ਇਹ ਘਾਬਰਿਆ ਪਰਿਵਾਰ ਸੰਗਰੂਰ ਦੇ ਪਿੰਡ ਬਡਰੁੱਖਾ ਦਾ ਰਹਿਣ ਵਾਲਾ ਹੈ, ਜਿਨ੍ਹਾਂ ਦੇ ਵਿਹੜੇ ਦੇ ਵਿੱਚ ਖੜੀ ਇਲੈਕਟ੍ਰਿਕ ਸਕੂਟੀ ਨੂੰ ਅੱਗ ਲੱਗੀ ਹੈ ਤੇ ਇਸ ਪਰਿਵਾਰ ਦੇ ਨਾਲ ਕੋਈ ਵੱਡਾ ਹਾਦਸਾ ਹੋਣੋਂ ਟਲਿਆ ਹੈ। ਪਰਿਵਾਰ ਦੇ ਦੱਸੇ ਮੁਤਾਬਕ ਉਹਨਾਂ ਦੇ ਬੇਟੇ ਨੇ ਕੰਮ ਤੋਂ ਆ ਕੇ ਸਕੂਟਰੀ ਘਰ ਦੇ ਵਿਹੜੇ 'ਚ ਹੀ ਖੜੀ ਕੀਤੀ ਸੀ, ਜਿਸ ਨੂੰ ਕਰੀਬ ਰਾਤ ਦੇ ਗਿਆਰਾਂ ਵਜੇ ਅਚਾਨਕ ਅੱਗ ਲੱਗ ਗਈ ਤੇ ਮਿੰਟਾਂ ਦੇ ਵਿੱਚ ਹੀ ਇਲੈਕਟ੍ਰਿਕ ਸਕੂਟਰੀ ਅੱਗ ਦਾ ਗੋਲਾ ਬਣ ਗਈ। ਅੱਗ ਇੰਨੀ ਭਿਆਨਕ ਸੀ ਕਿ ਉਸਨੇ ਕੋਲ ਪਈ ਵਾਸ਼ਿੰਗ ਮਸ਼ੀਨ ਵੀ ਪਿਘਲਾ ਦਿੱਤੀ ਹੈ ਤੇ ਬਿਜਲੀ ਦੀਆਂ ਤਾਰਾਂ ਵੀ ਝੁਲਸ ਗਈਆਂ ਨੇ। ਪਰਿਵਾਰ ਨੇ ਦੋ ਮਹੀਨੇ ਪਹਿਲਾਂ ਹੀ ਹਜ਼ਾਰਾਂ ਦੀ ਕੀਮਤ ਅਦਾ ਕਰ ਨਵੀਂ ਇਲੈਕਟ੍ਰਿਕ ਸਕੂਟੀ ਖਰੀਦੀ ਸੀ। ਕੰਪਨੀ ਨੇ ਦੋ ਸਾਲ ਦੀ ਗਾਰੰਟੀ ਵੀ ਦਿੱਤੀ, ਪਰ ਹੁਣ ਕੰਪਨੀ ਕੋਈ ਵੀ ਮੁਆਵਜ਼ਾ ਦੇਣ ਤੋਂ ਸਾਫ਼ ਇਨਕਾਰ ਕਰ ਰਹੀ ਹੈ। ਨਤੀਜਨ ਪਰਿਵਾਰ ਆਰਥਿਕ ਮੁਆਵਜ਼ਾ ਮੰਗ ਰਿਹਾ ਹੈ।
ਕੀ ਨਾਮ ਹੈ ਬਾਈ ਤੁਹਾਡਾ?
ਰਣਜੀਤ ਸਿੰਘ ਨਾਮ ਆ ਜੀ, ਪਿੰਡ ਮੇਰਾ ਬਡਰੁੱਖਾਂ ਜੀ। ਰਾਤ ਦੇ ਪੌਣੇ ਗਿਆਰਾਂ ਵਜੇ ਇਹ ਸਕੂਟਰ ਨੂੰ ਅੱਗ ਲੱਗ ਗਈ ਜੀ, ਖੜ੍ਹੀ ਤੀ।
ਠੀਕ ਹੈ।
ਮੇਰਾ ਬੇਟਾ ਦੁਕਾਨ 'ਤੇ ਲੱਗਿਆ ਹੋਇਆ, ਉਹ ਦੁਕਾਨਦਾਰ ਨੇ ਮੇਰੇ ਬੇਟੇ ਨੂੰ ਲੈ ਕੇ ਦੇਤੀ ਵੀ ਆਊ ਜਾਊ। ਇਹ ਰਾਤ ਨੂੰ ਜਦੋਂ ਅੱਗ ਲੱਗ ਗਈ ਜੀ, ਅਸੀਂ ਸਾਰਾ ਵਿਹੜਾ ਇਕੱਠਾ ਹੋ ਕੇ ਬੁਝਾਉਣ ਲੱਗ ਗਏ। ਅੱਗ ਬੁਝੀ ਨਹੀਂ ਹੈਗੀ ਜੀ ਸਾਥੋਂ।
ਅੱਛਾ ਜੀ।
ਇੱਕ ਕੱਪੜੇ ਧੋਣ ਵਾਲੀ ਮਸ਼ੀਨ ਤੀ ਕੋਲੇ, ਉਹਨੂੰ ਵੀ ਅੱਗ ਲੱਗ ਗਈ ਜੀ।
ਅੱਗ ਲੱਗਣ ਦਾ ਕਾਰਨ ਕੀ ਦੇਖਦੇ ਹੋ ਕੋਈ?
ਅੱਗ ਲੱਗਣ ਦਾ ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਜਦੋਂ ਖੜ੍ਹੀ ਹੈ, ਅਸੀਂ ਪਏ ਹਾਂ ਅੰਦਰ, ਸਾਨੂੰ ਵਿੜਕ ਆਈ ਘਰਦਿਆਂ ਨੂੰ ਵੀ ਆਪਣੇ ਕਾਸੇ ਨੂੰ ਬਾਹਰ ਅੱਗ ਲੱਗ ਰਹੀ ਹੈ।
ਅੱਛਾ।
ਅਸੀਂ ਬਾਹਰ ਨਿਕਲੇ, ਜਦੋਂ ਦੇਖਿਆ ਵੀ ਸਕੂਟਰ ਨੂੰ ਅੱਗ ਲੱਗ ਰਹੀ ਹੈ।
ਠੀਕ ਹੈ।
ਇਹ ਸਕੂਟਰੀ ਕਾਰਨ ਸਾਡੀ ਮਸ਼ੀਨ ਨੂੰ ਵੀ ਅੱਗ ਲੱਗ ਗਈ, ਕੱਪੜੇ ਤੇ ਜਿਹੜੇ ਉਹਦੇ ਵਿੱਚ ਪਾਏ ਹੋਏ ਪਾਉਣ ਵਾਲੇ, ਉਹਨਾਂ ਨੂੰ ਵੀ ਅੱਗ ਲੱਗ ਗਈ।
ਠੀਕ ਹੈ। ਅੱਛਾ ਜੀ।
ਹੋਰ ਵੀ ਸਾਡਾ ਕੋਈ ਹਾਦਸਾ ਹੋ ਸਕਦਾ ਸੀ ਜੇ ਗੁਆਂਢੀ ਨਾ ਇਕੱਠੇ ਹੁੰਦੇ, ਨਾ ਬੁਝਦੀ।
ਅੱਛਾ, ਲੋਕਾਂ ਨੇ ਕਿੰਨੇ ਕੁ ਲੋਕਾਂ ਨੇ ਬੁਝਾਈ ਹੈ?
ਲੋਕ ਘੱਟੋ ਘੱਟ ਜੀ ਵੀਹ ਤੀਹ ਬੰਦੇ ਤੇ।
ਕੀ ਕੀ ਕੋਸ਼ਿਸ਼ ਕਰੀ ਤੁਸੀਂ ਅੱਗ ਬੁਝਾਉਣ ਵਾਸਤੇ?
ਅ- ਅਸੀਂ ਮਿੱਟੀ ਪਾਈ ਹੈ ਜੀ ਤੇ
ਠੀਕ ਹੈ। ਪਾਣੀ ਪਾਇਆ।
ਪਾਣੀ ਤਾਂ ਜੀ ਇੱਧਰ ਮੋਟਰ ਤੀ ਗਈ, ਉਹ ਸਾਨੂੰ ਚਲਾਉਣੀ ਮਿਲੀ ਨਹੀਂ, ਅੱਗ ਬਾਹਲੀ ਤੇਜ਼ ਤੀ।
ਅੱਛਾ।
ਹਾਂਜੀ, ਮੋਟਰ ਨੂੰ ਵੀ, ਸਟਾਰਟਰ ਨੂੰ ਵੀ ਅੱਗ ਲੱਗ ਗਈ ਹੈ ਜੀ।
ਠੀਕ ਹੈ। ਸਾਰਾ ਘਰ ਵੀ ਕਾਲਾ ਹੋ ਗਿਆ।
ਸਾਰਾ ਘਰ ਕਾਲਾ ਹੋਇਆ ਪਿਆ ਜੀ। ਸਾਡੇ ਅੰਦਰ ਜਾਣ ਨੂੰ ਵੀ ਐਂ ਤੀ ਵੀ ਅੰਦਰ ਜਾਊ ਅੱਗ।
ਅੱਛਾ, ਅਸਲ ਬੈਟਰੀਆਂ ਕਰਕੇ ਦੇਖਦੇ ਹੋ ਵੀ ਬੈਟਰੀਆਂ ਕਰਕੇ ਸ਼ਾਰਟ ਸਰਕਟ?
ਹਾਂਜੀ, ਸਾਨੂੰ ਐਂ ਹੋਇਆ ਸ਼ੱਕ ਲੱਗਦੀ ਵੀ ਬੈਟਰੀਆਂ ਕਰਕੇ ਸ਼ਾਰਟ ਹੋਈ ਹੈ।
ਅੱਛਾ।
ਹਾਂ,
ਕਿੰਨਾ ਸਮਾਂ ਹੋਇਆ ਤੁਹਾਨੂੰ ਨਵੀਂ ਲਿਆਂਦੀ ਨੂੰ ਉਹਨੂੰ?
ਇਹਨੂੰ ਦੋ ਮਹੀਨੇ ਹੋਏ ਨੇ ਜੀ। ਦੁਕਾਨਦਾਰ ਨੇ ਦਵਾਈ ਤੀ ਵੀ ਚੱਲ ਬੇਟਾ ਆ ਜਾਂਦਾ ਵਗ ਜਾਂਦਾ, ਇਸ ਤਰ੍ਹਾਂ ਕਰਕੇ। ਗਰੀਬ ਬੰਦੇ ਆ ਜੀ ਅਸੀਂ, ਮਜ਼ਦੂਰ ਬੰਦੇ ਆ।
ਦੋ ਮਹੀਨੇ ਦੀ ਚੱਲ ਰਹੀ ਹੈ, ਕੋਈ ਪ੍ਰੋਬਲਮ ਨਹੀਂ?
ਦੋ ਮਹੀਨੇ ਚੱਲ ਰਹੇ ਆ, ਕੋਈ ਪ੍ਰੋਬਲਮ ਨਹੀਂ ਆਈ। ਉਹਦੇ ਰਾਤ ਨੂੰ ਪ੍ਰੋਬਲਮ ਆਈ ਇਹਨੂੰ।
ਅੱਛਾ, ਤੁਸੀਂ ਹੁਣ ਕੰਪਨੀ ਨਾਲ ਗੱਲਬਾਤ ਕੀਤੀ ਹੈ ਜਿੱਥੇ ਦੀ ਇਹ ਹੈਗੀ ਹੈ?
ਕੰਪਨੀ ਵਾਲੇ ਜੀ ਇਹਨੇ ਕਰੀ ਤੀ, ਆਪਣਾ ਹੈਪੀ ਨੇ ਦਵਾਈ ਤੀ, ਇਹਨੇ ਗੱਲਬਾਤ ਕਰੀ ਤੇ ਉਹ ਜਵਾਬ ਦੇ ਗਏ ਜੀ ਸਰੇਆਮ, ਕਹਿੰਦੇ ਸਾਡਾ ਕੋਈ ਉਹ ਨਹੀਂ ਇਹਦੇ 'ਚ।
ਕੀ ਕਹਿੰਦੇ?
ਕਹਿੰਦੇ ਅਸੀਂ ਕੁਛ ਨਹੀਂ ਇਹਦਾ ਮੁਆਵਜ਼ਾ ਦੇ ਸਕਦੇ।
ਅੱਛਾ।
ਹਾਂਜੀ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਦਿਹਾੜੀ ਕਰਦੇ ਹਾਂ ਜੀ, ਮਜ਼ਦੂਰ ਬੰਦੇ ਹਾਂ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਇਹਦਾ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਜੀ, ਇਹਦਾ ਸਾਰਾ ਉਹ ਹੀ ਮਿਲਣਾ ਚਾਹੀਦਾ ਸਾਨੂੰ।
ਵੀ ਕੰਪਨੀ ਜ਼ਿੰਮੇਵਾਰ ਆ।
ਕੰਪਨੀ ਜ਼ਿੰਮੇਵਾਰ ਹੋਣੀ ਚਾਹੀਦੀ ਇਹ ਚੀਜ਼ ਦੀ।
ਆਂਟੀ, ਕੀ ਨਾਮ ਹੈ ਜੀ?
ਮਲਕੀਤ ਕੌਰ ਜੀ।
ਉੱਚੀ ਬੋਲਣਾ, ਕੀ ਨਾਮ ਹੈ?
ਮਲਕੀਤ ਕੌਰ ਜੀ।
ਇਹ ਸ- ਸਕੂਟੀ ਕਿਹਦੀ ਹੈ ਜੀ ਇਹ?
ਇਹ ਮੇਰੇ ਬੇਟੇ ਦੀ ਹੈ ਜੀ।
ਅੱਛਾ, ਉਹ ਰਾਤ ਕੀ ਹਾਦਸਾ ਹੋਇਆ, ਕਿਸ ਤਰੀਕੇ ਨਾਲ ਅੱਗ ਲੱਗੀ ਹੈ ਇਹਨੂੰ?
ਪਤਾ ਨਹੀਂ ਜੀ ਕਿਵੇਂ ਹੋਇਆ, ਕਿਵੇਂ ਨਾ ਹੋਇਆ। ਬਸ ਜਦੋਂ ਮੈਨੂੰ ਜਾਗ ਆਈ, ਮੈਂ ਦੇਖੀ ਇਹਨੂੰ ਅੱਗ ਲੱਗ ਰਹੀ। ਮੈਂ ਉਹਦੀ ਮੈਂ ਆਪਦੇ ਮੁੰਡੇ ਨੂੰ ਆਖਿਆ, ਮੈਂ ਕਿਹਾ ਪੁੱਤ ਅੱਗ ਲੱਗ ਰਹੀ ਆ ਕਾਸੇ ਨੂੰ। ਉਹਨੇ ਉਹਦੀ ਉੱਠ ਕੇ ਦੇਖਿਆ ਜਦੋਂ, ਕਹਿੰਦਾ ਮੰਮੀ, ਕਹਿੰਦਾ ਸਕੂਟਰੀ ਨੂੰ ਅੱਗ ਲੱਗ ਰਹੀ ਹੈ।
ਅੱਛਾ ਜੀ।
ਹਾਂ, ਉਹਦੀ ਅਸੀਂ ਸਾਰੇ ਉੱਠ ਕੇ ਬੁਝਾਉਣ ਲੱਗ ਗਏ। ਬਸ ਆਹ ਗੱਲ ਹੋਈ ਆ, ਬਾਤ ਹੋਈ ਆ।
ਘਾਬਰ ਗਏ ਉਸ ਟਾਈਮ ਪੂਰਾ?
ਹਾਂ ਜੀ, ਪੂਰਾ ਘਾਬਰ ਗਏ ਸੀ ਵੀ ਆਹ ਕੀ ਬਣ ਗਿਆ, ਕੀ ਬਣਿਆ ਇਹ, ਵਿਕਾਸ ਨੇ ਅੱਗ ਲੱਗ ਗਈ, ਕਿਵੇਂ ਲੱਗੀ। ਕੋਲੇ ਸੌਂਗਾ ਸਾਡੇ ਆਹ ਵੀ ਨੁਕਸਾਨ ਹੋਇਆ, ਮੋਟਰਸਾਈਕਲ ਖਿੱਚਿਆ ਇੱਥੇ ਨਵਾਂ ਮੋਟਰਸਾਈਕਲ ਤੀ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋ ਗਿਆ ਤੁਹਾਡਾ?
ਆਹ ਸਾਰੇ ਹੀ ਮੱਚ ਗਏ ਤਾਰਾਂ ਤੂਰਾਂ ਜੀਆਂ, ਕੱਪੜੇ ਧੋਣ ਵਾਲੀ ਆ, ਜਵਾਕਾਂ ਦੇ ਨਵੇਂ ਵਿਆਹ ਹੋਏ ਤੇ ਨਵੇਂ ਸੂਟ ਤੇ ਪਾਏ ਹੋਏ ਮਸ਼ੀਨ 'ਚ, ਉਹ ਸਾਰੇ ਮ- ਮੱਚ ਗਏ।
ਵਾਸ਼ਿੰਗ ਮਸ਼ੀਨ?
ਹਰ ਕੇ ਅਸੀਂ ਮਚਾਏ ਅੱਡ।
ਅੱਛਾ ਜੀ।
ਹਾਂ,
ਕਿਵੇਂ ਦੇਖਦੇ ਹੋ ਆਂਟੀ, ਜਦੋਂ ਘਰੇ ਕੋਈ ਨਵਾਂ ਸੰਦ ਆਉਂਦਾ ਆਪਾਂ ਨੂੰ ਖੁਸ਼ੀ ਹੁੰਦੀ ਆ, ਨਵੀਂ ਤੁਹਾਡੇ ਘਰੇ ਸਕੂਟੀ ਸੀ, ਉਹ ਅੱਗ ਲੱਗ ਕੇ ਰਾਖ ਹੋ ਗਈ।
ਖੁਸ਼ੀ ਬਥੇਰੀ ਤੀ ਵੀ ਹੁਣ ਅੱਗ ਅੱਗ ਲੱਗ ਗਈ, ਜਦੋਂ ਐ ਹੋ ਗਿਆ ਵੀ ਮ- ਇਹਨੂੰ ਅੱਗ ਕਿਵੇਂ ਲੱਗੀ ਮੋਟਰ ਸ- ਸਕੂਟਰੀ ਨੂੰ, ਨਵੀਂ ਨੂੰ, ਪੁਰਾਣੀ ਹੋਵੇ ਆਪਾਂ ਕਹਿ ਦਈਏ।
ਹੁਣ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਕੰਪਨੀ ਵਾਲੇ ਸਾਫ਼ ਜਵਾਬ ਦੇ ਗਏ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹੁਣ ਕਿਵੇਂ ਜੀ?
ਕੰਪਨੀ ਵਾਲੇ ਤੁਹਾਨੂੰ ਕਹਿ ਕੇ ਅਸੀਂ ਕੁਛ ਨਹੀਂ ਦਿੰਦੇ।
ਹਾਂ ਜੀ, ਉਹਨਾਂ ਨੇ ਕਹਿਤਾ ਕੁਛ ਨਹੀਂ ਦਿੰਦੇ। ਇਹ ਦਵਾਈ ਨੇ ਹੈਪੀ ਨੇ ਦਵਾਈ ਆ ਜੀ।
ਹੁਣ ਤੁਸੀਂ ਹੁਣ ਤੁਸੀਂ ਕੀ ਚਾਹੁੰਦੇ ਹੋ, ਜਿਹੜਾ ਨੁਕਸਾਨ ਆ ਤੁਹਾਡਾ ਉਹਦਾ?
ਹੁਣ ਨੁਕਸਾਨ ਜੀ, ਹੁਣ ਸਾਨੂੰ ਸੋ- ਤੁਹਾਨੂੰ ਵੀ ਪਤਾ ਹੈ, ਅਸੀਂ ਗਰੀਬ ਬੰਦੇ ਵੀ ਕਿੱਥੋਂ ਲੈ ਲਾਂਗੇ, ਹਨਾ? ਮਸ਼ੀਨ ਆ ਉਹ ਖਰਾਬ ਹੋ ਗਈ ਸਾਡੀ, ਪੱਟੀ ਮੇਸ ਹੋ ਗਈ, ਮੱਚ ਗਈ। ਹੁਣ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ।
ਠੀਕ ਹੈ ਜੀ।
ਸਕੂਟਰੀ ਦਾ ਵੀ ਮਿਲਣਾ ਚਾਹੀਦਾ ਸਾਨੂੰ, ਮਸ਼ੀਨ ਮੱਚ ਗਈ ਉਹ ਵੀ ਮਿਲਣੀ ਚਾਹੀਦੀ ਆ।
ਠੀਕ ਹੈ ਜੀ।